ਅੰਮ੍ਰਿਤਸਰ ਦੇ ਚਾਰ ਵੱਡੇ RED ਏਰੀਏ ਵਜੋਂ ਜਾਣੇ ਜਾਂਦੇ ਮਕਬੂਲਪੁਰਾ, ਜਿੱਥੇ ਅੱਜ ਨਸ਼ੇ ਦੇ ਖਿਲਾਫ ਇੱਕ ਬਹੁਤ ਵੱਡਾ ਪ੍ਰੋਗਰਾਮ ਕੀਤਾ ਗਿਆ, ਤਾਂ ਲੱਗਦਾ ਹੈ ਕਿ ਜਿਸ ਨੂੰ ਲੋਕ RED ਏਰੀਆ ਜਾਣਦੇ ਸੀ, ਹੁਣ ਉਸ ਨੂੰ GREEN ਕੀਤਾ ਜਾਊਗਾ। ਤਾਂ ਬਹੁਤ ਵੱਡਾ ਪ੍ਰੋਗਰਾਮ ਕੀਤਾ ਗਿਆ। ਦੇਖਦੇ ਹਾਂ ਕਦੋਂ ਤੱਕ ਇਹ ਪ੍ਰੋਗਰਾਮ ਜਿਹੜੇ ਉਲੀਕੇ ਜਾਣਗੇ। ਤੁਹਾਡੇ ਵੱਲੋਂ ਬਹੁਤ ਵੱਡਾ ਪ੍ਰੋਗਰਾਮ ਕੀਤਾ ਗਿਆ, ਕੀ ਕਹਿੰਦੇ ਹੋ? ਕਿਉਂਕਿ ਇਸ ਏਰੀਏ ਨੂੰ ਬੜਾ ਬਦਨਾਮ ਜਾਣਿਆ ਜਾਂਦਾ ਸੀ।
ਜੈ ਵਾਲਮੀਕੀ, ਜੈ ਭੀਮ। ਮੈਂ ਸਿਮਰਨ ਭੱਟੀ ਜੀ। ਪੰਜਾਬ ਵਿੱਚ ਵਗ ਰਹੇ ਛੇਵੇਂ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਵਾਸਤੇ ਸਾਡੇ ਸਮਾਜ, ਵਾਲਮੀਕੀ ਸਮਾਜ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਨਸ਼ਾ ਛਡਾਉਣ ਦੀ, ਜਿਸ ਵਿੱਚ ਜਿਹੜਾ ਵੀ ਨੌਜਵਾਨ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਆ ਕੇ ਸਾਡੇ ਟੀਮ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦਾ ਹੈ ਜੀ। ਇਸ਼ਤਿਹਾਰਾਂ ਉੱਤੇ ਸਾਡੇ ਨੰਬਰ ਦਿੱਤੇ ਹੋਏ ਆ, ਸੰਤ ਮੇਘਨਾਥ ਜੀ ਦਾ ਵੀ ਨੰਬਰ ਦਿੱਤਾ ਹੋਇਆ ਹੈ। ਜਿਸ ਕਿਸੇ ਨੇ ਵੀ ਨਸ਼ਾ ਛੱਡਣਾ ਹੈ, ਸਾਡੇ ਨਾਲ ਸੰਪਰਕ ਕਰ ਸਕਦਾ ਔਰ ਪ੍ਰੋਪਰ ਤਰੀਕੇ ਨਾਲ ਇਲਾਜ ਕਰਾਇਆ ਜਾਏਗਾ। ਔਰ ਦੇਖੋ ਜੀ, ਦੁਨੀਆ ਤੇ ਸਭ ਤੋਂ ਵੱਡਾ ਦਾਨ ਜਿਹੜਾ ਖੂਨਦਾਨ ਮੰਨਿਆ ਜਾਂਦਾ ਹੈ, ਖੂਨਦਾਨ ਦਾ ਵੀ ਇੱਥੇ ਕੈਂਪ ਲੱਗਾ ਹੋਇਆ ਹੈ। ਜਿਸ ਕਿਸੇ ਵੀਰ ਭਰਾ ਨੇ ਖੂਨ ਦੇਣਾ ਹੈ, ਉਹ ਖੂਨ ਦੇ ਕੇ ਕਿਸੇ ਲੋੜਵੰਦ ਨੂੰ ਆਪਣਾ ਇੱਕ ਖੂਨਦਾਨ ਕਰ ਸਕਦਾ ਹੈ। ਦੇਖੋ, ਇਹ ਕੱਲ੍ਹ ਤੋਂ ਜਿੰਨੇ ਵੀ ਇਹ ਮੈਂਬਰ ਹੈ, ਜਿਨ੍ਹਾਂ ਨੇ ਨਸ਼ੇ ਛਡਾਉਣ ਵਾਸਤੇ ਜਿਨ੍ਹਾਂ ਨੇ ਨਾਂ ਲਿਖਾਏ ਨੇ, ਕੱਲ੍ਹ ਤੋਂ ਉਹਨਾਂ ਦਾ ਨਸ਼ਾ ਛਡਾਉਣ ਦੇ ਮੁਹਿੰਮ ਅਸੀਂ ਚਾਲੂ ਕਰ ਦਿੱਤੀ ਜਾਏਗੀ, ਜਿਸ ਵਿੱਚ ਸਾਡਾ ਪ੍ਰਸ਼ਾਸਨ ਨੇ ਬਹੁਤ ਸਹਿਯੋਗ ਦਿੱਤਾ ਹੈ। ਮਾਨਯੋਗ ਕਮਿਸ਼ਨਰ ਸਾਹਿਬ ਨੇ, ਮਾਨਯੋਗ ਡੀਸੀਪੀ ਸਾਹਿਬ ਨੇ, ਸਾਰਿਆਂ ਨੇ ਸਾਡੇ ਨਾਲ ਰਲ ਮਿਲ ਕੇ ਇਸ ਮੁਹਿੰਮ ਨੂੰ ਸ਼ੁਰੂ ਕਰਨ ਦਾ ਸਾਨੂੰ ਆਸ਼ਵਾਸਨ ਦਿੱਤਾ ਜੀ।
ਦੇਖੋ ਜੀ, ਨਾਮ ਤਾਂ ਲਿਖਾ ਲਏ ਨੌਜਵਾਨਾਂ ਨੇ, ਤੁਹਾਡੇ ਵੱਲੋਂ ਵਿਸ਼ਵਾਸ ਵੀ ਦਵਾਇਆ ਗਿਆ। ਅਗਰ ਉਹ ਨੌਜਵਾਨ ਤੁਹਾਡੇ ਤੱਕ ਹੁਣ ਨਹੀਂ ਪਹੁੰਚਦੇ, ਕਿਉਂਕਿ ਅਕਸਰ ਹੀ ਨਸ਼ੇੜੀ ਇਹ ਡਰਦਾ ਹੈ ਕਿ ਮੈਂ ਨਸ਼ਾ ਨਹੀਂ ਛੱਡਣਾ, ਭੱਜ ਜਾਂਦਾ ਅੱਗੇ ਲਾ ਕੇ, ਕੀ ਤੁਹਾਡੇ ਵੱਲੋਂ ਉਹਨਾਂ ਵੱਲ ਵੀ ਪਹੁੰਚ ਕੀਤੀ ਜਾਊਗੀ ਕਿ ਉਹਨਾਂ ਦੀ ਵੇਟ ਕੀਤੀ ਜਾਊਗੀ?
ਵੇਖੋ ਜੀ, ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਸਾਡੇ ਨਾਲ ਆਪ ਸੰਪਰਕ ਕਰ ਲੈਣ। ਜਿਹੜੇ ਨੌਜਵਾਨ ਨਸ਼ਾ ਛੱਡਣ ਤੋਂ ਡਰਦੇ ਨੇ, ਤਾਂ ਮੇਰੀ ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਇਹ ਕੋਈ ਵੱਡਾ ਬਹਾਦਰੀ ਵਾਲਾ ਕੰਮ ਨਹੀਂਗਾ। ਆਪਾਂ ਨਸ਼ਾ ਛੱਡ ਕੇ ਖੁਸ਼ਹਾਲ ਪੰਜਾਬ ਦਾ ਸੁਪਨਾ ਜਿਹੜਾ ਵੇਖਦੇ ਹਾਂ, ਆਪਾਂ ਉਸ ਸੁਪਨੇ ਨੂੰ ਸੱਚ ਕਰੀਏ। ਔਰ ਜੇਕਰ ਕੋਈ ਨੌਜਵਾਨ ਨਸ਼ਾ ਨਹੀਂ ਛੱਡਣਾ ਚਾਹੁੰਦਾ, ਉਹਦੇ ਘਰ ਦੇ ਆ ਕੇ ਸਾਡੇ ਨਾਲ ਸੰਪਰਕ ਸਾਧਣਗੇ, ਆਪਣੀ ਜ਼ਿੰਮੇਵਾਰੀ ਚੁੱਕਣਗੇ ਕਿ ਪੇਸ਼ੈਂਟ ਨੂੰ ਟ੍ਰੀਟਮੈਂਟ ਦੇ ਦੌਰਾਨ ਕੁਛ ਨਹੀਂ ਹੁੰਦਾ, ਤਾਂ ਅਸੀਂ ਉਹਨਾਂ ਤੱਕ ਪਹੁੰਚ ਜ਼ਰੂਰ ਪਹੁੰਚਾਂਗੇ ਜੀ।
ਕੀ ਇੱਥੋਂ ਤੱਕ ਇਹ ਜ਼ਿੰਮੇਵਾਰੀ ਬਹੁਤ ਆ, ਸਿਰਫ ਘਰਦਿਆਂ ਦੇ ਨਾਂ ਲਿਖ ਲੈਣੇ, ਉਸ ਤੋਂ ਬਾਅਦ ਦੀ ਜ਼ਿੰਮੇਵਾਰੀ ਕੀ ਹੋਏਗੀ?
ਨਹੀਂ, ਉਸ ਤੋਂ ਬਾਅਦ ਇਦਾਂ ਕਿ ਸਭ ਤੋਂ ਪਹਿਲਾਂ ਮੈਂ ਰਿੰਕੂ ਜੀਐਮ, ਪ੍ਰੈਜ਼ੀਡੈਂਟ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ, ਮੇਰੇ ਜਿੰਨੇ ਵੀ ਇੱਥੇ ਖਲੋਤੇ ਸਤਿਕਾਰਯੋਗ ਨੇ, ਸਾਰਿਆਂ ਨੂੰ ਮੈਂ ਜੈ ਵਾਲਮੀਕੀ, ਹਰ ਵਾਲਮੀਕੀ ਕਰਦਾ। ਸਭ ਤੋਂ ਪਹਿਲਾਂ ਮੈਂ ਆਪਣੀ ਭੈਣ ਸਿਮਰਨ ਭੱਟੀ ਨੂੰ ਬਹੁਤ ਬਹੁਤ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਦੀ ਟੀਮ ਵੱਲੋਂ, ਸ਼ਸ਼ੀ ਗਿੱਲ ਵੱਲੋਂ, ਸਾਡੇ ਸੰਤ ਸਮਾਜ ਵੱਲੋਂ ਵਧਾਈ ਦੇ ਪਾਤਰ ਨੇ ਮੇਰੀ ਭੈਣ ਵੀ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਤੇ ਤੁਸੀਂ ਦੇਖ ਹੀ ਲਿਆ ਠਾਠਾਂ ਮਾਰਦਾ ਆਇਆ ਇਕੱਠ ਵੀ, ਇੱਥੋਂ ਪਤਾ ਲੱਗਦਾ ਵੀ ਲੋਕ ਮੇਰੀ ਭੈਣ ਸਿਮਰਨ ਭੱਟੀ ਨਾਲ ਕਿੰਨਾ ਪਿਆਰ ਕਰਦੇ ਆ। ਉਹਦੇ ਇੱਕ ਸੱਦੇ ਤੇ ਕਾਫੀ ਦੁਨੀਆ ਆ ਗਈ ਹੈ। ਜੋ ਉਪਰਾਲਾ ਅੱਜ ਕਰ ਰਹੀ ਹੈ, ਖੂਨਦਾਨ ਕੈਂਪ, ਨਸ਼ੇ ਦੇ ਖਿਲਾਫ ਮੈਂ ਚਾਹਾਂਗਾ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ ਵੀ ਸਾਡੀ ਟੀਮ ਸਾਡੀ ਭੈਣ ਦਾ ਸਾਥ ਦੇਣ ਅਤੇ ਵੱਧ ਚੜ੍ਹ ਕੇ, ਜਿਸ ਤਰ੍ਹਾਂ ਕਿ ਉਹਨੇ ਕਿਹਾ ਵੀ ਸਾਡਾ ਜਿਹੜਾ ਅੱਜ ਪੰਜਾਬ ਭਾਜੀ ਨਸ਼ੇ ਦਾ ਦਰਿਆ ਬਣ ਚੁੱਕਿਆ। ਇੱਕ ਟਾਈਮ ਸੀ ਪੰਜਾਬ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਮੈਨੂੰ ਲੱਗਦਾ ਅੱਜ ਉਹ ਚਿੜੀਆ ਉੱਡ ਗਈ ਆ। ਤੇ ਮੈਂ ਵਿਸ਼ਵਾਸ ਦਿਵਾਨਾ ਵੀ ਮੇਰੀ ਭੈਣ ਸਿਮਰਨ ਭੱਟੀ, ਟੀਮ ਸਾਰੀ, ਵੀ ਦੁਬਾਰਾ ਪੰਜਾਬ ਸੋਨੇ ਦੀ ਚਿੜੀਆ ਬਣੇਗਾ।
ਜਦੋਂ ਵੀ ਰੇਡ ਹੋਣੀ ਹੁੰਦੀ ਸੀ ਕਿਸੇ ਵੀ ਏਰੀਏ ਦੇ ਵਿੱਚ, ਤਾਂ ਇਸ ਏਰੀਏ ਨੂੰ ਸਭ ਤੋਂ ਪਹਿਲਾਂ ਟਾਰਗੇਟ ਕੀਤਾ ਜਾਂਦਾ ਸੀ। ਇਸ ਤੋਂ ਅਗਲਾ ਭਵਿੱਖ ਕੀ ਹੋਏਗਾ ਹੁਣ?
ਦੇਖੋ ਜੀ, ਕੋਈ ਵੀ ਏਰੀਆ ਇਦਾਂ ਦੇ ਨਹੀਂ ਆ ਕਿ ਜਿੱਥੇ ਨਸ਼ਾ ਨਹੀਂ ਹੈ। ਇਹ ਇੱਕ ਪਾਰਟਿਕੂਲਰ ਕੁਝ ਏਰੀਆ ਇਦਾਂ ਦੇ ਨੇ ਕਿ ਜਿਨ੍ਹਾਂ ਦੇ ਉੱਤੇ ਖਾਸ ਪਹਿਰਾ ਹੈ ਨਸ਼ੇ ਦਾ, ਔਰ ਜੇਕਰ ਇੱਥੇ ਦੇ ਲੋਕ ਥੋੜਾ ਅਵੇਅਰ ਹੋ ਜਾਣਗੇ, ਜਿੱਦਾਂ ਕਿ ਸਾਡੇ ਸਿਮਰਨ ਭੈਣ ਜੀ ਨੇ ਇਹ ਮੁੱਦਾ ਚੱਕਿਆ, ਇਸ ਗੜ੍ਹ ਦੇ ਵਿੱਚ ਆ ਕੇ ਇਹ ਪ੍ਰੋਗਰਾਮ ਕਰਾਇਆ, ਇਦਾਂ ਹੋਰ ਵੀ ਲੇਡੀਜ਼, ਇਦਾਂ ਹੋਰ ਵੀ ਜੈਂਟਸ ਜਿਹੜੇ ਚਾਹੁੰਦੇ ਨੇ ਕਿ ਨਸ਼ੇ ਨੂੰ ਰੋਕਿਆ ਜਾਵੇ, ਇਦਾਂ ਦੇ ਏਰੀਆ ਦੇ ਵਿੱਚ ਪ੍ਰੋਗਰਾਮ ਹੋਣੇ ਚਾਹੀਦੇ ਨੇ, ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ। ਚਲੋ ਜੋ ਵੀ ਆ, ਸੌ ਨਹੀਂ ਪੰਜਾਹ, ਪੰਜਾਹ ਨਹੀਂ ਵੀਹ, ਵੀਹ ਨਹੀਂ ਦਸ, ਦਸ ਨਹੀਂ ਦੋ, ਕੋਈ ਵੀ ਜਦੋਂ ਸਮਝਣਗੇ ਤੇ ਹੌਲੀ ਹੌਲੀ ਇੱਕ ਲਹਿਰ ਬਣੇਗੀ, ਇੱਕ ਲਹਿਰ ਬਣੇਗੀ ਕਿ ਜਿੰਨੇ ਵੀ ਮਾੜੇ ਏਰੀਏ ਨੇ ਉਹਨਾਂ ਦੇ ਵਿੱਚ ਇਹ ਪਹਿਲ ਕਰਮੀ ਹੋਏਗੀ ਤੇ ਲੋਕ ਇੱਥੇ ਰੇਡ ਵੀ ਕਰਾਉਣਗੇ, ਇੱਥੇ ਰੋਕਣ ਦੀ ਕੋਸ਼ਿਸ਼ ਵੀ ਕਰਨਗੇ। ਇੱਕ ਵਾਰੀ ਜਾਗਰੂਕ ਹੋਣ ਦੀ ਲੋੜ ਆ, ਥੋੜੀ ਹਿੰਮਤ ਦੇਣੀ ਪੈਣੀ ਸੀ, ਉਹ ਜਿਹੜੀ ਹਿੰਮਤ ਸਿਮਰਨਜੀਤ ਕੌਰ ਸਾਡੀ ਭੈਣ ਜੀ ਇਹਨਾਂ ਨੇ ਦਿੱਤੀ ਆ। ਅਸੀਂ ਚਾਹਾਂਗੇ ਕਿ ਸਿਮਰਨ ਭੱਟੀ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਕਿ ਸਾਰੇ ਸਮਾਜ ਨੂੰ ਵੇਖਣ ਨੂੰ ਮਿਲਿਆ, ਪੂਰੇ ਸੰਗਠਨਾਂ ਨੂੰ ਵੇਖਣ ਨੂੰ ਮਿਲਿਆ ਕਿ ਵਾਕਈ ਲੋਕਾਂ ਨੇ ਬਹੁਤ ਪੁਰਜੋਰ ਇਹਦਾ ਸਾਥ ਦਿੱਤਾ ਔਰ ਇਸੇ ਤਰ੍ਹਾਂ ਹੀ ਇਹਦਾ ਸਾਥ ਦਿੰਦੇ ਰਵਾਂਗੇ। ਜਿਹੜੇ ਜਿਹੜੇ ਮਾੜੇ ਏਰੀਏ ਨੇ ਉਹਦੇ ਵਿੱਚ ਅਸੀਂ ਕਾਰਜਕ੍ਰਮ ਵੀ ਕਰਾਵਾਂਗੇ, ਉਹ 'ਚੋਂ ਨਸ਼ਾ ਮੁਕਤ ਵੀ ਕਰਾਵਾਂਗੇ ਲੋਕਾਂ ਨੂੰ, ਔਰ ਜਿਹੜਾ ਬਲੱਡ ਡੋਨੇਟ ਕੈਂਪ ਹੈ ਉਹ ਵੀ ਆਪਾਂ ਜ਼ਰੂਰ ਲਗਵਾਇਆ ਕਰਾਂਗੇ।
ਇੱਕ ਸਵਾਲ ਆ ਜਿਹੜਾ ਅਕਸਰ ਹੀ ਲੋਕ ਸਾਨੂੰ ਮੈਸੇਜ ਕਰਕੇ ਇਹ ਮਤਲਬ ਭੇਜਦੇ ਨੇ ਕਿ ਤੁਸੀਂ ਇਹ ਲੋਕਾਂ ਨੂੰ ਕਰੋ, ਫੇਮ ਲੈਣ ਲਈ ਅਜਿਹੇ ਪ੍ਰੋਗਰਾਮ ਕੀਤੇ ਜਾਂਦੇ ਨੇ, ਲੋਕਾਂ ਦਾ ਕਹਿਣਾ। ਉਸ ਤੋਂ ਬਾਅਦ ਕੋਈ ਕਿਸੇ ਦਾ ਧਿਆਨ ਨਹੀਂ ਹੁੰਦਾ ਉਸ ਪਾਸੇ। ਤੁਹਾਡਾ ਕਦ ਤੱਕ ਰਹੇਗਾ?
ਦੇਖੋ, ਇਸ ਤਰ੍ਹਾਂ ਜਦੋਂ ਪਹਿਲਾਂ ਤੁਸੀਂ ਪਹਿਲਾ ਹੀ ਸਵਾਲ ਸੀ ਤੁਹਾਡਾ ਵੀ ਇਹ ਉਹ ਏਰੀਆ ਆ ਜਿਹੜਾ RED ਏਰੀਆ ਆ, ਜਿਹੜਾ ਬਦਨਾਮ ਏਰੀਆ ਆ, ਜਿਹਦੇ ਬਾਰੇ ਕਿਹਾ ਜਾਂਦਾ ਆ ਕਿ ਇੱਥੇ ਨਸ਼ਾ ਵੇਚਣ ਵਾਲੇ, ਪੀਣ ਵਾਲੇ ਬਹੁਤ ਵੱਡੀ ਸੰਖਿਆ 'ਚ ਕਿਹਾ ਜਾਂਦਾ ਆ। ਲੇਕਿਨ ਇਹ ਕਿ ਉਸ ਗੜ੍ਹ ਦੇ ਵਿੱਚ ਔਰ ਖਾਸ ਕਰਕੇ ਇੱਕ ਔਰਤ ਵੱਲੋਂ ਉਸ ਕੰਮ ਨੂੰ ਸ਼ੁਰੂ ਕਰਨਾ ਇਹ ਇੱਕ ਬਹੁਤ ਵੱਡੀ ਚੁਣੌਤੀ ਆ। ਮੈਂ ਮੰਨਦਾ ਇਹ ਕੰਮ ਤੇ ਵੈਸੇ ਤੇ ਪ੍ਰਸ਼ਾਸਨ ਦਾ, ਲੋਕਾਂ ਦੇ ਦੇ ਪ੍ਰਸ਼ਾਸਨ ਦਾ ਕੰਮ ਹੈ, ਲੋਕਾਂ ਦੇ ਦੇ ਸਰਕਾਰਾਂ ਦਾ ਕੰਮ ਹੈ, ਲੋਕਾਂ ਦੇ ਦੇ ਲੀਡਰਾਂ ਦਾ ਕੰਮ ਹੈ, ਪਰ ਮੈਨੂੰ ਲੱਗਦਾ ਕਿ ਇਹ ਜਿਹੜੇ ਖਾਸ ਕਰਕੇ ਲੀਡਰ ਹੈ ਉਹਨਾਂ ਤੇ ਵੀ ਬਹੁਤ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ।
ਔਰ ਮੈਂ ਪੰਜਾਬ, ਹਰਿਆਣਾ ਤੇ ਹਿਮਾਚਲ ਦੀਆਂ ਭੈਣਾਂ ਨੂੰ ਬੇਨਤੀ ਕਰਾਂਗਾ ਹੱਥ ਬੰਨ੍ਹ ਕੇ ਕਿ ਜੇ ਸਾਡੀ ਭੈਣ ਸਿਮਰਨ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਆਪਣੀ ਸਾਰੀਆਂ ਜ਼ਰੂਰੀ ਡਿਊਟੀਆਂ ਦਿੰਦੇ ਹੋਏ ਅੱਜ ਸਮਾਜ ਵੱਡੇ ਪੱਧਰ ਤੇ ਨਸ਼ਾ ਛੁਡਾਉਣ ਦੇ ਲਈ ਇੱਕ ਸੋਚ ਬਣ ਗਈ ਹੈ, ਇੱਕ ਆਵਾਜ਼ ਬਣ ਗਈ ਹੈ। ਔਰ ਅੱਜ ਇੱਥੇ ਠਾਠਾ ਮਾਰਦਾ ਜਿਹੜਾ ਸਮੁੰਦਰ ਸੰਗਤ ਦਾ ਆਇਆ ਵਾ, ਉਹ ਦੱਸਦਾ ਵੈ ਕਿ ਸਾਰੇ ਦਾ ਸਾਰਾ ਸਮਾਜ, ਹਰ ਵਰਗ ਦੇ ਲੋਕ ਸਾਡੀ ਭੈਣ ਸਿਮਰਨ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖਲੋਤੇ ਨੇ। ਔਰ ਇਹ ਸ਼ੁਭ ਪ੍ਰਯਾਸ ਜਿਹੜਾ ਸੰਤਾਂ ਦੇ ਆਸ਼ੀਰਵਾਦ ਨਾਲ ਭੈਣ ਜੀ ਕਰਦੇ ਪਏ ਨੇ, ਅਸੀਂ ਆਪਣੇ ਸੰਗਠਨ ਸਨਾਤਨ ਧਰਮ ਸੁਰੱਖਿਆ ਪਰਿਸ਼ਦ ਵੱਲੋਂ ਇਹਨਾਂ ਦੇ ਸ਼੍ਰੀ ਚਰਨਾਂ 'ਚ, ਇਹਨਾਂ ਦੇ ਸਾਰੇ ਸਾਥੀਆਂ ਦੇ ਸ਼੍ਰੀ ਚਰਨਾਂ 'ਚ ਤੇ ਸਾਡੇ ਸੰਤਾਂ ਦੇ ਸ਼੍ਰੀ ਚਰਨਾਂ 'ਚ ਪ੍ਰਣਾਮ ਕਰਦੇ ਹੋਏ, ਸਾਡੇ ਪ੍ਰਧਾਨ ਰਿੰਕੂ ਜੀ ਜੀਐਮ ਜੀ ਦਾ ਸਵਾਗਤ ਕਰਦੇ ਹੋਏ, ਅਸੀਂ ਪੂਰੀ ਸ਼ਕਤੀ ਨਾਲ ਇਸ ਪ੍ਰੋਗਰਾਮ ਨੂੰ ਸਫਲ ਕਰਨ ਵਾਸਤੇ ਜਿੱਥੇ ਸਾਥ ਦੇਵਾਂਗੇ, ਉੱਥੇ ਹਰ ਭੈਣ ਨੂੰ, ਹਰ ਮਾਂ ਨੂੰ ਕਵਾਂਗੇ ਕਿ ਤੁਸੀਂ ਆਦਰਸ਼ ਰੂਪੀ ਸਾਡੀ ਭੈਣ ਸਿਮਰਨ ਭੱਟੀ ਦੀ ਤਰ੍ਹਾਂ ਪ੍ਰਯਾਸ ਕਰੋ ਔਰ ਆਪਣੇ ਆਪਣੇ ਪਰਿਵਾਰ ਜਿਹੜੇ ਉਹ ਖੁਸ਼ਹਾਲ ਕਰੋ। ਧੰਨਵਾਦ।
ਅਸੀਂ ਹੁਣ ਗੱਲ ਕਰਨੀ ਚਾਹਾਂਗੇ ਸੰਤ ਸਮਾਜ ਤੋਂ ਮੇਘਨਾਥ ਜੀ ਉਹਨਾਂ ਦੇ ਨਾਲ। ਤੁਹਾਡੇ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ ਆ ਨੌਜਵਾਨਾਂ ਦਾ ਇਲਾਜ ਕਰਾਉਣ ਲਈ ਜੋ ਨਸ਼ੇ ਦੇ ਵਿੱਚ ਫਸੇ ਹੋਏ ਨੇ, ਕਦ ਤੱਕ ਉਪਰਾਲਾ ਜਾਰੀ ਰਹੇਗਾ?
ਜਦੋਂ ਤੱਕ ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜ ਚਾਹਣਗੇ, ਜਦੋਂ ਤੱਕ ਗੱਦੀ ਤੇ ਬੈਠੇ ਬਿਰਾਜਮਾਨ ਗੱਦੀ ਦੇ ਸੰਤ ਉਹ ਚਾਹਣਗੇ, ਜਦੋਂ ਤੱਕ ਭਗਵਾਨ ਚਾਹੇਗਾ, ਇਹ ਇਸੇ ਤਰ੍ਹਾਂ ਜਾਰੀ ਰਹੇਗਾ। ਕਿਉਂਕਿ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਸਰਕਾਰੀ ਹਸਪਤਾਲਾਂ 'ਚ ਜਿਹੜੀ ਦੁਰਦਸ਼ਾ ਹੋ ਰਹੀ ਆ ਮਰੀਜ਼ਾਂ ਦੀ, ਬਹੁਤ ਹੀ ਭਿਆਨਕ ਦੁਰਦਸ਼ਾ ਹੋ ਰਹੀ ਆ, ਕਿਉਂਕਿ ਲਗਾਤਾਰ ਉੱਥੇ ਵੀ ਮੁੜ ਤੋਂ ਉਹਨਾਂ ਨੂੰ ਨਸ਼ੇ ਵੱਲ ਹੀ ਧੱਕਿਆ ਜਾ ਰਿਹਾ। ਜਿਹੜੀ ਗੋਲੀ ਹੈ ਜਿਹੜੀ ਜੀਭ ਥੱਲੇ ਰੱਖਣ ਨੂੰ ਦਿੱਤੀ ਜਾਂਦੀ ਆ, ਕੋਈ ਪੱਕਾ ਜਿਹੜਾ ਇਲਾਜ ਨਹੀਂ ਹੁੰਦਾ। ਜਿਹੜਾ ਪੱਕਾ ਇਲਾਜ ਆ, ਪੂਰਨ ਤੌਰ ਤੇ ਜਿਹੜਾ ਵਧੀਆ ਇਲਾਜ ਆ, ਉਹ ਪ੍ਰਾਈਵੇਟ ਹਸਪਤਾਲਾਂ ਵਿੱਚ ਕੀਤਾ ਜਾਂਦਾ, ਪਰ ਬਹੁਤ ਹੀ ਜ਼ਿਆਦਾ ਮਹਿੰਗਾ ਹੈ, ਜਿਸ ਦੇ ਉੱਤੇ ਆਪਾਂ ਪੂਰਨ ਤੌਰ ਤੇ ਪੂਰੇ ਪੰਜਾਬ ਵਿੱਚ ਵਾਚ ਕੀਤਾ, ਬਹੁਤ ਮਹਿੰਗਾ ਹੋਣ ਕਰਕੇ ਜਿਹੜੇ ਗਰੀਬਾਂ ਦੇ ਖਾਸ ਕਰਕੇ ਬੱਚੇ ਜਿਹੜੇ ਆ, ਚਾਹੇ ਕਿਸੇ ਵੀ ਜਾਤ ਨਾਲ ਸੰਬੰਧਿਤ ਹੋਣ, ਉਹ ਇਲਾਜ ਕਰਨ ਤੋਂ ਸਮਰੱਥ ਰਹਿੰਦੇ ਨੇ।
ਸੰਤ ਜੀ, ਤੁਹਾਡੇ ਵੱਲੋਂ ਕੀਤਾ ਜਾ ਰਿਹਾ ਉਪਰਾਲਾ ਬਹੁਤ ਵਧੀਆ। ਜਿਹੜੇ ਲੋਕ ਤੁਹਾਡੇ ਸੰਪਰਕ ਕਰਨਾ ਚਾਹੁੰਦੇ ਹੋਣ, ਕਿਸ ਤਰ੍ਹਾਂ ਤੁਹਾਨੂੰ ਜਿਹੜਾ ਉਹ ਮਿਲ ਸਕਦੇ ਨੇ?
ਇਸ ਤਰ੍ਹਾਂ ਕਿ ਜਿਹੜੇ ਮੇਰੇ ਕੁਝ ਨੌਜਵਾਨ ਸਾਥੀ ਨੇ, ਜਿਹੜੇ ਪੂਰਨ ਤੌਰ ਤੇ ਮੇਰੇ ਨਾਲ ਨੇ, ਉਹਨਾਂ ਦੇ ਵੱਲੋਂ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮਾਂ ਤੇ ਇਸ ਵੀਡੀਓ ਨੂੰ ਵਾਇਰਲ ਕੀਤਾ ਗਿਆ ਅਤੇ ਮੇਰੇ ਨੰਬਰ ਵੀ ਨਾਲ ਮੈਂਸ਼ਨ ਨੇ। ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਮੈਂ ਆਪਣਾ ਨੰਬਰ ਸਤਾਨਵੇਂ ਚਾਰ ਜ਼ੀਰੋ ਬਵੰਜਾ ਚਾਲੀ ਨੰਬਰ ਦੇ ਰਿਹਾ, ਮੇਰੇ ਨਾਲ ਸੰਪਰਕ ਕਰੋ। ਮੈਂ ਜਿੰਨੇ ਜੋਗਾ ਗਾ ਪੂਰਨ ਤੌਰ ਤੇ ਮਦਦ ਕਰਾਂਗਾ ਉਸ ਹਰ ਇੱਕ ਉਸ ਗਰੀਬ ਪਰਿਵਾਰ ਜਿਹੜਾ ਜਿਸ ਵੀ ਜਾਤੀ ਨਾਲ ਕਿਸੇ ਨਾਲ ਵੀ ਸੰਬੰਧਿਤ ਹੋਵੇ, ਉਸ ਦਾ ਇਲਾਜ ਜਿਹੜਾ ਪੂਰਨ ਤੌਰ ਤੇ ਪ੍ਰਾਈਵੇਟ ਹਸਪਤਾਲ 'ਚ ਕੀਤਾ ਜਾਏਗਾ, ਤਾਂ ਜੋ ਦੁਬਾਰਾ ਜਿਹੜਾ ਉਹ ਇਸ ਨਸ਼ੇ ਦੇ ਦਲਦਲ 'ਚ ਨਾ ਪੈ ਸਕੇ।
ਕੀ ਤੁਹਾਡੇ ਨਾਲ ਕੋਈ ਸਰਕਾਰ ਸਹਿਯੋਗ ਕਰ ਰਹੀ ਹੈ ਜਾਂ ਸਿਰਫ ਸੰਸਥਾਵਾਂ ਹੀ?
ਨਹੀਂ ਜੀ, ਸੰਸਥਾਵਾਂ ਜਿਹੜੀਆਂ ਚਾਹੁੰਦੀਆਂ ਨੇ ਕਿ ਪੰਜਾਬ ਸਾਡਾ ਹੈ ਅਤੇ ਸਾਨੂੰ ਹੀ ਇਸ ਜਨਮ ਭੂਮੀ ਨੂੰ ਬਚਾਉਣਾ ਚਾਹੀਦਾ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਚਾਹੀਦਾ, ਕਿਉਂਕਿ ਇਹ ਉਹ ਪੰਜਾਬ ਹੈ ਜਿਹਨੇ ਬਾਰਡਰਾਂ ਦੇ ਉੱਤੇ ਜਿਹੜਾ ਧੱਕ ਪਾਈ ਹੈ, ਜਿਹਨੇ ਗੁਰੂਆਂ ਪੀਰਾਂ ਦੇ ਨਾਲ ਜਿਹੜੀਆਂ ਵੱਡੀਆਂ ਵੱਡੀਆਂ ਜੰਗਾਂ ਲੜੀਆਂ ਨੇ, ਤੇ ਪੰਜਾਬ ਵੀ ਪੂਰੇ ਭਾਰਤ ਤੇ ਪਤਾ ਹੈ ਕਿ ਪੰਜਾਬ ਐਸਾ ਸੂਬਾ ਜਿਹੜਾ ਕਿਸੇ ਤੋਂ ਨਹੀਂ ਡਰਦਾ, ਹਰ ਕੰਮ ਦੇ ਪਹਿਲ ਦੇ ਆਧਾਰ ਤੇ ਅੱਗੇ ਆਉਂਦਾ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਮਕਬੂਲਪੁਰਾ ਏਰੀਏ ਦੇ ਵਿੱਚ ਮੌਜੂਦ ਹਾਂ। ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡਾ ਪ੍ਰੋਗਰਾਮ ਕੀਤਾ ਗਿਆ ਹੈ। ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਪਰਮ ਪੂਜਨੀय ਸੰਤ ਗਿਰਧਾਰੀ ਨਾਥ ਜੀ ਨੇ, ਗੱਲਬਾਤ ਕਰਦੇ ਹਾਂ। ਸੰਤ ਜੀ, ਤੁਸੀਂ ਪਹੁੰਚੇ ਹੋ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਦੇਖੋ ਪਹਿਲਾਂ ਵੀ ਦੱਸਿਆ ਕਿ ਸਾਰਿਆਂ ਨੂੰ ਬੇਨਤੀ ਹੈ ਕਿ ਜੋ ਯੋਗਦਾਨ ਨਸ਼ਾ ਛੁਡਾਓ ਕੇਂਦਰ ਦੇ ਜੋ ਆ ਕਰ ਰਹੇ ਨੇ ਪ੍ਰੋਗਰਾਮ, ਇਹਨਾਂ ਦਾ ਸਹਿਯੋਗ ਦਿਓ। ਜੋ ਖੂਨਦਾਨ ਕੈਂਪ ਵੀ ਲਗਾਇਆ ਹੈ, ਉਹਦੇ ਵਿੱਚ ਵੀ ਸਾਰਿਆਂ ਦਾ ਯੋਗਦਾਨ ਦਿਓ, ਤਾਂ ਜੋ ਸਮਾਜ ਨੂੰ, ਲੋਕਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ।
ਸੰਤ ਜੀ, ਅੱਜ ਇੱਥੇ ਇੱਕ ਅਨਾਉਂਸਮੈਂਟ ਕੀਤੀ ਗਈ ਆ ਕਿ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦਾ ਜਿਹੜਾ ਫ੍ਰੀ ਇਲਾਜ ਕਰਵਾਇਆ ਜਾਊਗਾ। ਕੀ ਵਾਕਿਆ ਹੀ ਨੌਜਵਾਨਾਂ ਦੀ ਕੇਅਰ ਕੀਤੀ ਜਾਊਗੀ?
ਬਿਲਕੁਲ, ਤਾਂ ਹੀ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ ਹੈ, ਤਾਂ ਜੋ ਨੌਜਵਾਨਾਂ ਨੂੰ ਪਤਾ ਲੱਗੇ ਵੀ ਇੱਦਾਂ ਦੇ ਪ੍ਰੋਗਰਾਮ ਅੱਗੇ ਵੀ ਕੀਤੇ ਜਾਣ, ਤਾਂ ਜੋ ਲੋਕਾਂ ਦਾ ਨਸ਼ਾ ਛੁਡਾਇਆ ਜਾਵੇ।
ਕਿਉਂਕਿ ਤੁਹਾਡੇ ਜਿਹੇ ਸੰਤ ਸਮਾਜ ਨੂੰ ਅੱਗੇ ਆਉਣ ਦੀ ਬੇਹੱਦ ਜ਼ਰੂਰਤ ਆ, ਤਾਂ ਹੀ ਸ਼ਾਇਦ ਸਮਾਜ ਦੇ ਉੱਤੇ ਫੈਲੀਆਂ ਹੋਈਆਂ ਕੁਰੀਤੀਆਂ ਜਿਹੜੀਆਂ ਦੂਰ ਹੋ ਸਕਦੀਆਂ ਨੇ।
ਦੇਖੋ, ਅਸੀਂ ਤੀਰਥ ਤੇ ਵੀ ਸਾਡਾ ਇਹੋ ਹੀ ਪ੍ਰਚਾਰ ਆ ਕਿ ਲੋਕਾਂ ਨੂੰ ਇੱਕ ਤੇ ਧਰਮ ਦੇ ਨਾਲ ਜੋੜਿਆ ਜਾਵੇ, ਦੂਜਾ ਜੋ ਨਸ਼ਾ ਲੋਕ ਕਰ ਰਹੇ ਆ ਉਹਨਾਂ ਨੂੰ ਇਹਨਾਂ ਤੋਂ ਨਸ਼ੇ ਤੋਂ ਮੁਕਤ ਕਰਵਾਇਆ ਜਾਵੇ।
ਮਿਹਰਬਾਨੀ ਸੰਤ ਜੀ। ਅਸੀਂ ਤੁਹਾਨੂੰ ਦੱਸ ਦਈਏ, ਸਾਡੇ ਨਾਲ ਸੰਤ ਗਿਰਧਾਰੀ ਨਾਥ ਜੀ ਨੇ, ਗੱਲਬਾਤ ਕੀਤੀ ਗਈ ਆ। ਲੋਕਾਂ ਨੂੰ ਸੰਦੇਸ਼ ਦਿੱਤਾ ਗਿਆ ਕਿ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਜੋ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾ ਸਕੇ, ਜਿਸ ਦੇ ਵਿੱਚ ਇਹ ਵੀ ਅਨਾਉਂਸ ਕੀਤਾ ਗਿਆ ਕਿ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਤੁਹਾਨੂੰ ਨੰਬਰ ਦਿੱਤੇ ਗਏ ਨੇ, ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਡਾ ਇਲਾਜ ਚਾਹੇ ਉਹ ਕਿੱਡਾ ਵੀ ਪ੍ਰਾਈਵੇਟ ਵੱਡਾ ਹਸਪੀਟਲ ਹੋਵੇ, ਕਿੰਨਾ ਵੀ ਮਹਿੰਗਾ ਇਲਾਜ ਹੋਵੇ, ਤਾਂ ਤੁਹਾਡਾ ਫ੍ਰੀ ਫ੍ਰੀ ਦਾ ਫ੍ਰੀ ਜਿਹੜਾ ਉਹ ਇਲਾਜ ਕਰਾਇਆ ਜਾਊਗਾ ਭਾਰਤ ਦੇ ਕਿਸੇ ਵੀ ਕੋਨੇ ਦੇ ਵਿੱਚ। ਤਾਂ ਇਸੇ ਹੀ ਤਰ੍ਹਾਂ ਫਿਰ ਕਿਸੇ ਹੋਰ ਵਧੀਆ ਖਬਰ ਔਰ ਕਿਸੇ ਹੋਰ ਸੰਸਥਾ ਦੇ ਨਾਲ ਜੋੜਾਂਗੇ ਜਿਹੜੇ ਲੋਕ ਭਲਾਈ ਔਰ ਪੰਜਾਬ ਹਿੱਤ ਦੇ ਲਈ ਜਾਗਰੂਕ ਹੋਣ, ਪੰਜਾਬ ਹਿੱਤ ਦੇ ਲਈ ਬੋਲਦੇ ਹੋਣ, ਪੰਜਾਬ ਹਿੱਤ ਦੇ ਲਈ ਚਿੰਤਤ ਹੋਣ। ਤਦ ਤੱਕ ਲਈ ਦੇਖਦੇ ਰਹੋ N T V Punjab Himachal Haryana. Cameraman Sonu Khankot ਦੇ ਨਾਲ ਕਸ਼ਮੀਰ ਸਿੰਘ ਗਿੱਲ।